ਪੈਲੀ ਹੈ ਕਿੱਥੇ ਹੈ?
ਇਹ ਇੱਧਰ ਆ ਸ਼ੇਖ ਮੰਗੇ।
ਸ਼ੇਖ ਮੰਗੇ। ਤੇ ਜ-
ਸ਼ੇਖ ਮੰਗਾ ਕਿੱਥੇ ਕਰਕੇ ਆ?
ਸੁਣਨ ਚ ਆਇਆ ਕਿ ਇਹ ਕੋਈ ਵਿਦੇਸ਼ੀ ਬੰਦਾ ਜਿੰਦੀ ਪੈਲੀ ਦਾ ਤੁਸੀਂ ਬਿਆਨਾ ਕਰਤਾ ਅੱਜ।
ਹਾਂ, ਕਮਾਲ ਹੋ ਗਈ।
ਲੋਕਾਂ ਨੂੰ ਮਿਸਗਾਈਡ ਕਰਕੇ ਤੁਸੀਂ ਬਿਆਨਾ ਕੀਤਾ, ਜਾਲੀ ਕ- ਦਸਤਾਵੇਜ਼ ਲਾ ਕੇ।
ਨਹੀਂ ਇਦਾਂ ਨਹੀਂ ਹੈਗੀ
ਜਾਲੀ ਦਸਤਾਵੇਜ਼ ਆ ਜੀ, ਸਰਬਜੀਤ ਸਿੰਘ ਕੈਨੇਡਾ ਦੇ ਵਿੱਚ ਬੈਠੇ ਨੇ।
ਕੈਨੇਡਾ 'ਚ ਬੈਠੇ ਆ। ਇਸ ਟਾਈਮ
ਤੁਸੀਂ ਉਹਨਾਂ ਦੇ ਫਰਜ਼ੀ ਦਸਤਾਵੇਜ਼ ਬਣਾ ਕੇ ਇਹ ਸਾਰਾ ਜਿਹੜਾ ਘਟਨਾਕ੍ਰਮ ਨੂੰ ਅੰਜਾਮ ਦਿੱਤਾ ਹੈ ਇੱਕ ਫਰਾਡ ਕੀਤਾ ਹੈ ਤੁਸੀਂ।
ਹੂੰ ਹੂੰ ਹੂੰ
ਮੰਨਦੇ ਹੋ? ਮੰਨਦੇ ਇਹ ਗੱਲ ਕਿ ਤੁਸੀਂ ਅੱਜ ਕੋਈ ਫਰਾਡ ਕੀਤਾ ਵਾ?
ਹੂੰ ਭਾਜੀ ਨੂੰ ਪਤਾ ਸਾਰਾ
ਕਿੰਨੀ ਪੇਮੈਂਟ ਦਾ ਡੀਲ ਤੁਹਾਡੀ ਕਿੰਨੇ ਦੀ ਹੋਈ ਸੀ?
ਸਾਡੀ ਯਾਰ ਹਜੇ ਕੋਈ ਡੀਲ ਹੀ ਨਹੀਂ ਹੋਈ।
ਫਿਰ ਬਿਆਨਾ ਕਾਹਤੋਂ ਹੋ ਗਿਆ ਜੀ? ਜੇ ਡੀਲ ਨਹੀਂ ਹੋਈ ਫਿਰ ਬਿਆਨਾ ਕਾਹਤੋਂ ਹੋ ਗਿਆ?
ਬਿਆਨਾ ਇਦਾਂ ਮੇਰੀ ਗੱਲ ਤਾਂ ਸੁਣ ਲਾ ਬਿਆਨਾ ਨਹੀਂ ਹੋਇਆ, ਬਿਆਨਾ ਇਦਾਂ ਹੋਇਆ ਵੀ ਇਹਨਾਂ ਨਾਲ ਬਹਿ ਕੇ ਘਰੇ ਗੱਲ ਹੋਈ ਸੀਗੀ। ਇਹਨਾਂ ਨੂੰ ਕਿਹਾ ਸੀਗਾ ਵੀ 13 ਤੂਰਾਂ ਦਾ ਨਹੀਂ ਕਰਨਾ, ਵੀ ਸਾਰੀ ਦਾ ਕਰਨਾ ਆ।
ਨਹੀਂ, ਤੁਹਾਡਾ ਅਸਲ ਨਾਮ ਕੀ ਆ?
ਟੋਟਲ ਜਿੰਨੀ ਦਾ ਸੀਗਾ।
ਅਸਲ ਤੁਹਾਡਾ ਨਾਮ ਕੀ ਹੈ ਜੀ?
ਸਰਬਜੀਤ ਹੀ ਆ ਜੀ।
ਲਿਆਓ ਦਸਤਾਵੇਜ਼ ਦਿਖਾਓ ਆਪਣਾ
ਦਸਤਾਵੇਜ਼ ਦਿਖਾਓ ਆਪਣਾ।
ਹਲੋ।
ਇਹ ਆਧਾਰ ਕਾਰਡ ਕਦੋਂ ਦਾ ਬਣਿਆ ਹੋਇਆ ਜੀ?
ਦੇਖ ਲਿਓ
ਆਹ ਸਰਬਜੀਤ, ਇਹਨੂੰ ਪਛਾਣਦੇ ਹੋ ਕੌਣ ਆ ਜੀ?
ਅਸੀਂ ਉੱਥੇ ਰਹਿੰਦੇ ਨਹੀਂ ਜੀ।
ਇਹ ਕੌਣ ਆ? ਉਹਦਾ ਪਛਾਣੋ ਇਹਨੂੰ। ਆਹ
ਨਹੀਂ
ਉਹਦੇ ਜੀ ਉਹ
ਪੁੱਛੋ
ਭਾਜੀ ਅਸੀਂ
ਡੀਲਰ ਦਾ ਬਿਆਨ
ਇਹ
ਇੱਥੇ ਰਹਿੰਦੇ ਨਹੀਂ
ਕਰਦਾ ਹਾਂਜੀ ਆਓ ਗਾੜੀ ਆਓ ਸਾਹਮਣੇ ਇੱਥੇ ਆਓ।
ਕੌਣ ਆ, ਪੁੱਛੋ ਸਹੀ ਕਰੀ ਇਹਨਾਂ ਨੂੰ ਪੁੱਛੋ ਕੌਣ ਆ ਇਹ।
ਆ ਗਏ ਆ ਗਏ ਆ ਗਏ ਆ ਗਏ ਬੰਦਾ
ਇਹਨਾਂ ਨੂੰ ਪੁੱਛੋ ਕੌਣ ਆ ਇਹ ਇਹ ਕੌਣ ਆ
ਇਹ ਸੱਜਣ ਸੌਦਾ ਕਰਾਉਣ ਵਾਲਾ ਭਾਜੀ ਵੀਰ ਆ ਇਹ।
ਸੌਦਾ ਕਰਾਉਣ ਵਾਲੇ ਆ, ਖਰੀਦਣ ਵਾਲਾ ਮੈਂ ਵਾਂ।
ਹਾਂਜੀ ਬਾਪੂ ਜੀ, ਤੁਸੀਂ ਸੌਦਾ ਕਿਸ ਵਿਭਾਗ ਤੇ ਕਰਾਤਾ? ਇਹਨਾਂ ਦੀ ਪਹਿਲੀ ਹੈਗੀ ਏ।
ਕੋਈ ਇਹਨਾਂ ਮੈਨੂੰ ਆਖਿਆ ਵੀ ਸੌਦਾ ਸਾਰੀ ਪਈ ਵੇਚਣੀ ਹਾਂ, ਤੇ ਮੈਂ ਤੂੰ ਮੈਨੂੰ ਪਹਿਲੀ ਵਿਖਾ ਦੇ ਖੱਤਾ ਵਿਖਾਤਾ ਵੀ ਆਹ ਸਾਡਾ ਖੱਤਾ ਹੈ ਤੇ ਅਸੀਂ ਇਹਦੇ ਪਈ
ਪਰ ਇਹ ਕਹਿੰ- ਉਹ ਕਹਿੰਦੇ ਕਿ ਵਿਦੇਸ਼ 'ਚ ਆ ਜਿਹੜਾ ਬੰਦੇ ਦੀ ਪੈਲੀ ਤੇ ਤੁਸੀਂ ਸੌਦਾ ਕਰਾ ਨਹੀਂ, ਤੁਸੀਂ ਜਾਂਚ ਪੜਤਾਲ ਕਰਨਾ ਤੁਹਾਡਾ ਫਰਜ਼ ਬਣਦਾ ਜਾਂ ਨਹੀਂ ਬਣਦਾ ਜੀ?
ਨਹੀਂ ਭਾਈ ਮੈਨੂੰ ਇਹਦੇ ਬਾਰੇ ਨਹੀਂ ਪਤਾ ਮੈਂ ਮੇਰੇ ਕੋਲ ਹੁਣ ਆਏ ਦਸ ਦਿਨਾਂ ਦੇ ਮੈਨੂੰ ਪਤਾ ਲੱਗਾ, ਪਹਿਲਾਂ ਨਹੀਂ ਪਤਾ ਕੋਈ ਦਾ
ਕਿੰਨੇ ਚ ਸੌਦਾ ਕਿੰਨੇ ਚ ਕਰਾਇਆ?
ਸੌਦਾ ਕਿੰਨੇ ਹੀ ਕਰਾ?
23 ਲੱਖ 23 ਲੱਖ ਯਾਰ
23 ਲੱਖ ਜੀ ਇੱਕ ਕਿ- ਇੱਕ ਕਿੱਲੇ ਦਾ ਕਿੰਨੇ ਕਿੱਲੇ ਦਾ ਸੌਦਾ ਕਰਾਇਆ?
ਤੇ ਬਿਆਨ
ਇਹ 13 ਕਿੱਲੇ ਕਿਸ ਤਰ੍ਹਾਂ ਦੋ ਕਨਾਲ ਦੀ
ਹੁਣ ਕਿੰਨੇ ਪੈਸੇ ਦਿੱਤੇ ਇਹਨਾਂ ਨੂੰ?
ਕੋਈ ਵੀ ਨਹੀਂ ਪੈਸਾ ਤਾਂ ਕੋਈ ਵੀ ਨਹੀਂ ਅੱਛਾ ਜੀ, ਆਹੋ ਸਬਜ਼ੀ ਦਾ ਆਧਾਰ ਕਾਰਡ
40 ਲੱਖ ਰੁਪਏ ਲਿਖਤ ਪੜਤ ਹੋਈ ਸਾਡੇ ਕੋਲ
ਆ ਆ ਰੱਖੋ। ਆ ਆ ਸਰ।
ਆਹ ਦੇਖੋ ਜੀ। ਆਹ ਭਾਈ ਸਾਹਿਬ ਮਾੜਾ ਜਿਹਾ ਆਓ ਤੇ ਇਹਨਾਂ ਨੂੰ ਪਛਾਣੋ, ਇਹ ਤੁਹਾਡੇ ਕੀ ਲੱਗਦੇ ਤੁਹਾਡੇ?
ਕੁਛ ਮੈਂ ਤਾਂ ਜ- ਦੇਖਿਆ ਪਹਿਲੀ ਵਾਰੀ ਆ
ਸਰ ਜੀ ਤੈਨੂੰ ਤਾਂ ਪਤਾ ਰਿੰਕੂ ਦਾ ਕੌਣ ਵਾ ਹਾਂ
ਤੁਸੀਂ ਕੌਣ ਹੋ?
ਹਾਂਜੀ
ਤੁਸੀਂ ਕੌਣ ਹੋ?
ਉਹ ਤੇ ਗੱਲ ਵਾ ਤੂੰ ਦੱਸ ਆ ਵੀ ਭੈਣ ਤੈਨੂੰ ਪਤਾ ਰਿੰਕੂ ਦਾ ਕਿਹੜਾ
ਭਾਜੀ ਬਚਾ ਹੀ ਭਾਜੀ
ਅੱਛਾ ਤੁਸੀਂ ਜੱਦੀ ਘਰ ਰਹਿੰਦੇ ਉਹਨਾਂ ਦੇ
ਰਿੰਕੂ ਕਿਹੜਾ ਆਪਣਾ ਆਪਾਂ ਇਕੱਠੇ ਪੜ੍ਹਦੇ ਰਹੇ ਹਾਂ
ਬਚਾ ਹੀ ਤਾਂ ਹੋਇਆ
ਸਰਬਜੀਤ ਸਿੰਘ ਕਿੱਥੇ ਆ?
ਉਹ ਕੈਨੇਡਾ ਮੇਰੇ ਪਿੰਡ ਦਾ ਜੀ ਸਰ ਸਰਬਜੀਤ ਸਿੰਘ
ਆ ਸਰਬਜੀਤ ਭਾਈ ਦੇ ਗਵਾਂਢੀ
ਆ ਸਰਬਜੀਤ ਦੇ ਪਿੰਡ ਦਾ
ਮੇਰਾ ਗਵਾਂਢੀ ਹੈ ਜੀ।
ਹਾਂ
ਮੈਂ ਇਹਦੀ ਸ਼ਕਲ ਅੱਜ ਤੱਕ ਨਹੀਂ ਵੇਖੀ, ਮੇਰਾ ਗਵਾਂਢੀ ਆ ਸਰਬਜੀਤ ਸਿੰਘ
ਆ ਦੇ ਸਰ ਜੀ ਲਾਈਵ ਹੋਇਆ ਆ, ਸਰ ਜੀ ਲਾਈਵ ਹੋ ਗਿਆ।
ਤਾਂ ਹੋਇਆ ਵੀ ਆ ਆ ਸਰਬਜੀਤ ਸਿੰਘ ਆ
ਆ ਸਰ ਜੀ ਲਾਈਵ ਹੋ ਗਿਆ।
ਹਾਂ
ਹਾਂ
ਆ ਲਾਈਵ ਆ ਜੀ।
ਹਾਂਜੀ ਭਾਈ।
ਆ ਲਾਈਵ ਆ
ਆ ਲਾਈਵ ਆ ਸਰਬਜੀਤ ਆ ਦੇਖੋ।
ਆਹ ਸਰਬਜੀਤ ਸਿੰਘ ਲਾਈਵ ਹੈ ਜੀ ਤਸਵੀਰਾਂ ਤੁਸੀਂ ਦੇਖ ਰਹੇ ਹੋ ਕੈਨੇਡਾ ਦੇ ਵਿੱਚ ਸਰਬਜੀਤ ਸਿੰਘ ਇਸ ਵੇਲੇ ਗੱਲਬਾਤ ਕਰ ਰਹੇ ਨੇ। ਅਹ ਸਰਬਜੀਤ ਭਾਜੀ, ਇਹ ਤੁਹਾਡੇ ਰੂਪ ਦੇ ਵਿੱਚ ਇੱਕ ਨਵਾਂ ਵਿਅਕਤੀ ਆਇਆ ਹੈ, ਤੁਹਾਡੇ ਨਾਂ ਦੇ ਉੱਤੇ ਇਹਨਾਂ ਨੇ ਕਈ ਏਕੜ ਜ਼ਮੀਨ ਵੇਚ ਦਿੱਤੀ, ਅੱਜ ਬਿਆਨਾ ਕਰ ਦਿੱਤਾ ਹੈ। ਕੀ ਕਹਿਣਾ ਚਾਹੁੰਦੇ ਹੋ?
ਖਰੀਦਣ ਵਾਲਾ ਸਾਹਮਣੇ ਖੜਾ ਵਾ। ਆਵੇ ਸਾਹਮਣੇ ਹੀ ਆ
ਆਹ ਲਓ ਜੀ।
ਠੀਕ ਹੈ ਜੀ, ਅਸੀਂ ਤਾਂ ਠੀਕ ਆ।
ਫਿਰ
ਹਾਂਜੀ।
ਪਿੰਡ ਪੁੱਛਦੇ ਆ।
ਕਿਹੜਾ ਪਿੰਡ ਆਪਣਾ?
ਪਿੰਡ ਕਿਹੜਾ ਕਹਿੰਦੇ?
ਪਿੰਡ ਪਿੱਥੋਰਾਲ ਦਾ ਵੀਰੇ ਹੁਣ ਚੱਲਣਾ ਨਹੀਂ ਉਹ।
ਹੋਰ ਕਿਹੜਾ ਪਿੰਡ
ਪਿੱਥੋਰਾਲ ਨਹੀਂ ਚੱਲਣਾ।
ਪਿੱਥੋਂ ਦਾ ਬੰਦੇ ਕੋਲ ਖੜੇ ਜੀ, ਪਿੱਥੋਂ ਦਾ ਬੰਦੇ ਖੜੇ ਕੋਲ ਜੀ।
ਉਹਨੇ ਨੇ ਦੋ ਮਿੰਟ ਵੀਡੀਓ।
ਜੀ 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 ਭਾਈ ਸਾਹਿਬ, ਅਸਲ ਨਾਮ ਦੱਸੋ।
ਸਰਬਜੀਤ ਹੀ ਆ ਮੇਰਾ ਨਾਮ।
ਪੁੱਤਰ।
ਪਿੰਡ ਕਿਹੜਾ ਤੇਰਾ ਬਾ ਸਹੀ ਅਸਲ ਪਿੰਡ ਕਿਹੜਾ?
ਕਪੂਰਥਲਾ ਹੀ ਆ ਬਾਈ।
ਨਹੀਂ
ਕਪੂਰਥਲਾ ਭਾਈ ਹੁਣੇ ਦੀ ਪਿੰਡ ਕੀ ਹੈ ਤੁਹਾਡਾ?
ਪਿੰਡ ਕਿਹੜਾ?
ਕਹਿੰਦੇ ਸੀਗੇ
ਪਿੱਥੋਰਾਲ। ਹਾਂਜੀ ਭਾਜੀ, ਸ਼ਹਿਰ ਹੀ ਆ ਕਪੂਰਥਲਾ, ਸ਼ਹਿਰ ਹੀ ਆ।
ਭਾਈ ਹੁਣੇ ਪਿੱਥੋਂ ਦਾ ਕਹਿੰਦੇ ਵੀ ਤੁਸੀਂ।
ਭਾਜੀ ਇਹ ਮਾਲਵੇ ਦਾ ਬੰਦਾ ਯਾਰ, ਆਪ ਆਪ ਤੋਂ ਲੱਗਦਾ ਕਪੂਰਥਲੇ ਦਾ ਨਿਕਾ
ਨਹੀਂ ਨਹੀਂ
ਚਲੋ ਹੁਣ ਸਹੀ ਨਾਂ ਦੱਸ ਦਿਓ।
ਭਾਜੀ ਸਰਬਜੀਤ ਹੀ ਆ ਮੇਰਾ ਨਾਮ।
ਅੱਛਾ ਜੀ।
ਸਾਨੂੰ ਕੀ ਆ?
ਸਾਨੂੰ ਕੀ ਆ?
ਦਰਸ਼ਨ ਸਿੰਘ।
ਅੱਗੇ ਕਿਹੜਾ ਦੱਸਿਆ
ਅੱਗੇ ਤੁਸੀਂ ਕੋਈ ਹੋਰ ਕਹਿੰਦੇ ਭਾਈ ਵੀ ਤੁਸੀਂ ਫਰੋਡ ਕਰ ਰਹੇ।
ਰਹਿਣ ਵਾਲੇ ਕਿੱਥੋਂ ਦੇ ਹੋ? ਰਹਿਣ ਵਾਲੇ ਕਿੱਥੋਂ ਦੇ ਹੋ? ਹਾਂਜੀ, ਰਹਿਣ ਵਾਲੇ ਕਿੱਥੋਂ, ਅਸਲ ਰਹਿਣ ਵਾਲੇ ਕਿੱਥੇ ਹੋ? ਕਪੂਰਥਲੇ ਸ਼ਹਿਰ ਦੇ।
ਆਈਡੀਆ ਕਿੱਥੋਂ ਲਈਆਂ ਇਹ?
ਇੱਕ ਇੱਕ ਸਿੱਖੀ ਸਰੂਪ ਦੇ ਵਿੱਚੋਂ ਸ਼ਰਮ ਨਹੀਂ ਆਈ ਇਹੋ ਜਿਹੀ ਠੱਗੀ ਕਰਦੇ ਆ?
ਉਹ ਭਾਜੀ ਹੋ ਗਈ ਆ ਤਾਂ ਹੀ ਇੰਨਾ ਕੁਝ ਹੋਇਆ। ਮੈਂ ਤਾਂ ਜੀ 50 ਲੱਖ ਹੀ ਬਿਆਨੇ ਹੀ ਠੋਕ ਗਿਆ ਸੀ।
ਇਹ ਤੁਸੀਂ ਆਈਡੀਆ ਕਿੱਥੋਂ ਲਈਆਂ ਆਈਡੀਆਂ?
ਉਹ ਬਣਾਈਆਂ ਹੀ ਯਾਰ।
ਕਿੰਨੇ ਬਣਾਈਆਂ?
ਕਿੰਨੇ ਬਣਾਈਆਂ ਆਈਡੀਆਂ ਤੁਹਾਡੀਆਂ?
ਨਾਲ ਕੋਈ ਹੋਰ ਵੀ ਕੌਣ ਵਿਅਕਤੀ ਸੀ ਨਾਲ ਤੁਹਾਡੇ ਜਿਨ੍ਹਾਂ ਨੇ ਇੱਕ ਸਕੈਮ ਕੀਤਾ?
ਨਹੀਂ ਨਹੀਂ ਨਹੀਂ।
ਕੋਈ ਹੋਰ ਵੀ ਹੈਗਾ ਸੀ?
ਯਾਰ।
ਇਹ ਇਕੱਲੇ ਨਹੀਂ ਹੋ ਸਕਦੇ।
ਇਕੱਲੇ ਨਹੀਂ, ਇਕੱਲੇ ਨਹੀਂ ਸਕੈਮ ਹੋ ਸਕਦਾ ਜੀ।
ਇਕੱਲੇ ਹੋ ਨਹੀਂ ਸਕਦੇ।
ਨਹੀਂ ਨਹੀਂ, ਜਿਹੜੀ ਗੱਲ
ਆ ਆਵੇ ਪਟਵਾਰੀ ਸਾਹਿਬ ਉਰੇ ਆਓ, ਸਿਆਣੋ ਇਹੋ ਹੀ ਆ ਜਿਹਦੀ ਕੱਲ ਆਪਾਂ ਗੱਲ ਕਰਦੇ ਸੀ।
ਚੰਨੀ ਸਾਹਿਬ ਆ ਕਰਿਓ ਗੱਲ।
ਸਾਹਿਬ ਗਾਓ।
ਹਾਂਜੀ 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 ਵੀਰ। ਨਹੀਂ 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 ਵੀਰੇ, ਬਾਕੀ ਪਤਾ ਕੀ ਗੱਲ ਆ, ਮੈਂ ਤੈਨੂੰ ਕਹਿੰਦਾ ਯਾਰ ਸਾਨੂੰ 50 ਸਾਲ ਹੋ ਗਏ ਇਕੱਠੇ ਜੰਮੇ ਪਲੇ ਪੜੇ ਵਿਆਹੇ ਸਾਰਾ ਕੁਝ ਇਕੱਠੇ ਆ, ਤੇ ਸਾਨੂੰ ਨਹੀਂ ਪਤਾ
ਮੈਂ ਕਹਿੰਦਾ ਵੀ ਜਦੋਂ ਗੱਲ ਹੋਈ ਹੈ ਨਾ, ਅਸੀਂ ਕਿਹਾ ਵੀ ਕੱਚਾ ਨਾਂ ਉਹਦਾ ਅ, ਸ਼ੇਰਾ ਅ, ਰਿੰਕੂ ਤੇ ਅ, ਕੀ ਨਾਂ ਦੂਜਾ ਸੀ ਅ, ਚਰਨਜੀਤ
ਰਿੰਕੂ ਰਿੰਕੂ ਰਿੰਕੂ।
ਰਿੰਕੂ ਇਹ ਸਾਡੇ ਹੱਥਾਂ 'ਚ ਪਲਿਆ, ਅਸੀਂ ਇਕੱਠੇ ਰਹੇ। ਇਹ ਰਿੰਕੂ ਬਣ ਕੇ ਮੇਰਾ ਡੀਲ ਕਰਦਾ ਰਿਹਾ ਸਵੇਰ ਦਾ, 2 ਘੰਟੇ ਹੋ ਗਏ ਇਹਨੂੰ ਯਾਰ। ਇਹ ਅਸ਼ਵਨੀ ਨਾਲ ਆ ਜੀ, ਅਸ਼ਵਨੀ ਜੀ ਨਾਲ ਆ ਜੀ।
ਬਣਾਈ ਮੇਰੇ ਵੀਰ। ਭਾਜੀ ਸਤਿ ਸ੍ਰੀ ਅਕਾਲ। ਭਾਜੀ ਸਤਿ ਸ੍ਰੀ ਅਕਾਲ। ਭਾਜੀ ਆ ਜ਼ਮੀਨ ਦਾ ਸੌਦਾ ਇਹਨਾਂ ਨੇ ਮੇਰੇ ਨਾਲ ਕੀਤਾ ਸੀ, ਠੀਕ ਹੈ? ਤੇ ਚਰਨਜੀਤ ਸ਼ਾਲਾਪੁਰਮ ਤੁਸੀਂ ਇਹਨੂੰ ਵੀ ਜਾਣਦੇ ਆ, ਤੇ ਸਾਨੂੰ ਥੋੜਾ ਜਿਹਾ ਬੰਦਾ ਫੇਕ ਲੱਗਾ।
ਮੁੜ ਕੇ ਨਾ ਮੈਨੂੰ ਫੋਨ ਕੀਤਾ।
ਫੇਰ ਅਸੀਂ ਅ, ਚੰਦੀ ਭਾਈ ਨੂੰ ਫੋਨ ਲਾਇਆ ਤੇ ਇਹਨਾਂ ਨੂੰ 5 ਲੱਖ ਰੁਪਏ ਚਾਹ ਪਾਣੀ ਪਿਆ ਕੇ 5 ਲੱਖ ਰੁਪਏ ਬਤੌਰ ਇਹਨਾਂ ਨੂੰ ਬਿਆਨਾ ਅਸਾਈ ਦਿੱਤੀ। 35 ਲੱਖ ਦੇ ਚੈੱਕ ਮੇਰੀ ਜੇਬੀ 'ਚ ਆ, ਜਿਹੜਾ ਇਹਨਾਂ ਨੂੰ 40 ਲੱਖ ਰੁਪਏ ਅਸੀਂ ਅੱਜ ਇੱਥੇ ਦੇਣਾ ਸੀ।
ਠੀਕ ਆ। ਉਹ ਫੇਰ ਇੱਥੇ ਆਏ ਤੇ ਫੇਰ ਨਾ ਜੋ ਗਾਂ ਗਾਂ ਬੰਦਿਆਂ 'ਚ ਗੱਲ ਹੋਈ, ਪਤਾ ਲੱਗਾ ਵੀ ਆਹ ਬੰਦਾ ਉਹ ਨਹੀਂਗਾ ਜਿਹੜਾ ਬੰਦਾ ਵਾ। ਮੈਂ ਕਿਹਾ ਮੈਂ ਵੀ ਕੈਨੇਡਾ ਤੋਂ ਆਇਆ, ਚਲ ਮੈਂ ਮਾਲਟਨ ਆ ਤੋਂ ਬਰੈਂਪਟਨ ਆ, ਕੋਈ ਫਰਕ ਨਹੀਂਗਾ। ਫੇਰ ਅਸੀਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਐਮਪੀ ਦੀ ਇਲੈਕਸ਼ਨ ਵਿੱਚ ਉੱਥੇ ਖੜੇ ਹੋਏ ਸੀ? ਕਹਿੰਦੇ ਖੜੇ ਹੋਏ ਆ। ਫਿਰ ਚਰਨਜੀਤ ਨੂੰ ਸ਼ਾਲਾਪੁਰ ਮੇਰੇ ਭਰਾ ਨੂੰ ਇਹਨੂੰ ਵੀ ਸ਼ੱਕ ਪਈ ਤੇ ਅਸੀਂ ਨਾਲ ਹੀ ਚੰਦੀ ਫਾਈਨੈਂਸ ਇੱਕ ਮੇਰਾ ਭਰਾ ਇੱਥੇ ਕਮਲ ਆ ਕੇਐਸ ਫਾਰਮ ਵਾਲਾ, ਉਹਨੇ ਬੜੀ ਹੈਲਪ ਕੀਤੀ ਇਸ ਕੰਮ ਵਿੱਚ।
ਪੁਲਿਸ ਕਾਲ ਕਰੋ ਭਾਜੀ।
ਆਵੇ ਕਮਲ ਮੇਰਾ ਵੀਰ ਵੀ ਆ ਗਿਆ ਵਾ।
ਉਹ ਜਿਆਦੀ ਪੈਲੀ ਤੇ ਦੇ ਦਈਏ ਇਹਨੂੰ, ਦੇ ਦਈਏ ਕਰ ਗੱਲ।
ਨਹੀਂ, ਪੁਲਿਸ ਕਾਲ ਕਰ।
ਹਾਂਜੀ ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ।
ਭਾਈ ਤੁਹਾਡੇ ਨਾਲ ਸਕੈਮ ਹੋਰ ਕੋਈ ਹੋਣਾ ਭਾਈ? ਸਕੈਮ 'ਚ ਕੋਈ ਹੋਰ ਹੈਗਾ?
ਨਹੀਂ, ਤੁਹਾਨੂੰ ਇਹ ਜ਼ਮੀਨ ਬਾਰੇ ਸਾਰੀ ਜਾਣਕਾਰੀ ਕਿੱਥੋਂ ਮਿਲੀ?
ਆਪਣੇ ਸੱਜਣਾ ਦਾ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ।
ਭਾਜੀ ਭਾਜੀ
ਉਹਨਾਂ ਕੇ ਬਾਈ ਗੱਲ।
ਇਹ ਸਾਰੀ ਤੁਹਾਨੂੰ ਜਾਣਕਾਰੀ ਕਿੰਨੇ ਦਿੱਤੀ? ਕਿੱਥੋਂ ਮਿਲੀ ਜਾਣਕਾਰੀ ਸਾਰੀ? ਹਾਂਜੀ,
ਡੀਲਰਾਂ ਨੇ ਦੱਸਿਆ ਸੀਗਾ, ਇਹ ਡੀਲਰਾਂ ਤੋਂ ਪਤਾ ਲੱਗਾ ਸੀ।
ਅੱਛਾ ਜੀ।
ਨਹੀਂ, ਫੇਰ ਏਦਾਂ ਅੱਗੇ ਵੀ ਸਕੈਮ ਕੀਤੇ ਤੁਸੀਂ?
ਨਹੀਂ ਨਹੀਂ ਨਹੀਂ।
ਉਹ ਅੱਗੇ ਵੀ ਕੀਤੇ ਹੋਗੇ ਜੀ ਲਾਜ਼ਮੀ। ਅੱਜ ਸਕੈਮ ਹੋ ਰਿਹਾ, ਅੱਗੇ ਵੀ ਕੀਤੇ।
ਕਿਹੜੇ ਭਾਜੀ ਆ ਵੀ 7 ਕਰੋੜ ਦਾ ਚੂਨਾ ਲਸੀ ਸਿੱਧਾ ਹੀ ਰਗੜਿਆ ਗਿਆ ਸੀ 7 ਲੱਖ ਕਰੋੜ ਵਿੱਚ।
ਉਹ ਤੁਹਾਨੂੰ ਜਾਣਦਾ ਨਹੀਂ ਕਹਿੰਦਾ, ਉਹ ਤਾਂ ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ।
ਉਹ ਤਾਂ ਕਹਿੰਦਾ ਮੈਂ ਤੁਹਾਨੂੰ ਜਾਣਦਾ ਨਹੀਂ ਅੱਜ ਹੀ।
ਆਪਣਾ ਫੋਨ ਕੱਢੋ।
ਆਪਣਾ ਫੋਨ ਕੱਢੋ।
ਮੋਬਾਈਲ ਦਿਓ ਭਾਜੀ ਆਪਦਾ।
ਭਾਜੀ ਕੱਲ ਬਕਾਇਦਾ ਘਰਦਿਆਂ ਨੂੰ, ਬੱਚਿਆਂ ਨੂੰ ਖੁਦ ਜਾ ਕੇ ਬੰਦਾ ਜ਼ਮੀਨ ਦਿਖਾ ਕੇ ਲਿਆਇਆ।
ਅੱਛਾ ਜੀ।
ਆਹ ਬੰਦੇ ਨੇ ਨਾਲ ਜਾ ਕੇ, ਬਜ਼ੁਰਗ ਵੀ ਨਾਲ ਸੀ, ਤੁਸੀਂ ਵੀ ਗਏ ਸੀ ਜਦੋਂ ਗਏ ਆ। ਉਸ ਤੋਂ ਬਾਅਦ ਮੈਂ ਤੇ ਚਰਨਜੀਤ ਖੁਦ ਜ਼ਮੀਨ ਵੇਖ ਕੇ ਆਏ। ਫੇਰ ਇਹਨਾਂ ਨੂੰ ਅਸੀਂ ਕਿਹਾ ਵੀ ਸਹੁਰਿਆਂ ਦੇ ਜਿੱਥੇ ਆ ਘਰੇ, ਪਰ ਸਾਡੇ ਘਰੇ ਆ ਕੇ ਇਹਨਾਂ ਦੀ ਗੱਲ ਹੋਈ।
ਇਹ ਬੰਦਾ ਲੋਕਲ ਹੈ, ਇਹਨੂੰ ਸਾਰਾ ਪਤਾ ਸੀ।
ਆਹ ਲੋਕਾਂ
ਸਤਿ ਸ਼੍ਰੀ ਅਕਾਲ ਜੀ।
ਆਹੋ, ਜਿਹੜੀ ਛੱਪੀ ਕਿੱਲੇ ਆ।
ਵੱਡਾ ਸਵਾਲ ਤੇ ਇਹ ਆ ਵੀ ਇਹਨਾਂ ਨੇ ਜ਼ਮੀਨ ਕਿੱਦਾਂ ਦਿਖਾਈ?